ਅੰਮ੍ਰਿਤਸਰ ਦੇ ਵਿੱਚ ਅਪ੍ਰੈਲ 2025 ਦੌਰਾਨ ਤਾਰਾ ਦੀ ਦੁਕਾਨ ਤੇ ਹੋਈ ਫਾਇਰਿੰਗ ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਅਨਕਾਊਂਟਰ ਕੀਤਾ ਗਿਆ ਇਸ ਮਾਮਲੇ ਦਾ ਮੁੱਖ આરોપી ਗੁਰਪ੍ਰੀਤ ਸਿੰਘ ਉਰਫ ਲਾਲ ਪੁਲਸ ਨਾਲ ਮੁਕਾਬਲੇ ਦੌਰਾਨ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਤੁਰੰਤ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਉਸ ਅਨੁਸਾਰ ਗੁਰਪ੍ਰੀਤ ਸਿੰਘ ਲਾਰ ਨੂੰ ਹਥਿਆਰਾਂ ਦੀ ਬਰਾਮਦਗੀ ਲਈ ਸੈਂਸਿਟੀਵ ਬਟਾਰ ਰੋਡ ਦੇ ਇੱਕ ਬੈਕ ਸਾਈਡ ਤੇ ਲੈ ਕੇ ਗਿਆ ਜਿੱਥੇ ਇਸ ਦਰਾਨ ਰੋਪੀ ਨੇ ਲੁਕਾ ਕੇ ਰੱਖੇ ਪਿਸਤੌਲ ਨਾਲ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਉਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਵਿੱਚ ਦੋਸ਼ੀ ਨੂੰ ਗੋਲੀ ਲੱਗੀ ਮੌਕੇ ਤੋਂ ਹਥਿਆਰ ਵੀ ਬਰਾਮਦਤ ਕਰ ਲਏ ਗਏ ਇਸ ਮੌਕੇ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਣ ਨੇ ਇਹ ਵੀ ਪੁਸ਼ਟੀ ਕੀਤੀ ਕਿ ਅੰਮ੍ਰਿਤਸਰ ਤਰਨਤਾਰਨ ਅਤੇ ਬਟੋਆ ਸਮੇਤ ਕਈ ਥਾਵਾਂ ਤੇ ਹੋਈ ਗੋਲੀਬਾਰੀ ਦੇ ਮਾਮਲੇ ਵੀ ਇਸ ਗਰੋ ਨਾਲ ਜੁੜੇ ਹੋਏ ਹਨ ਹੋਰ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਪਾਜੀ ਪਿਛੇ ਪਾਜੀ ਪਿਛੇ ਦਾਨਾ ਕਰੋ ਯਾਰ ਆਜੀ ਜਦ ਨਾਲ ਨਾ ਕਰੀਂ ਬੀਤੀ ਬੀਤੀ ਕਰਦੇ ਨਾ ਦੋ ਬੰਦੇ ਦੇ ਉੱਪਰ ਅੱਡੀ ਆ ਰਹੇ ਯਾਰ ਤੁਹਾਡੀ ਕਿ ਨਹੀਂ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਅਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਨੇ ਔਰ ਹਰੇਕ ਜਿਹੜਾ ਕ੍ਰਾਈਮ ਆ ਨੂੰ ਪਰਸੂ ਕਰੀਦਾ ਇਹਦੇ ਚ ਅੱਜ ਰਬ ਦਾਸੂ ਵਾਲ ਜਿਹੜਾ ਇੱਕ ਨੋਟੋਰੀਅਸ ਗੈਂਗਸਟਰ ਹੈ ਉਹਦੇ ਦੋ ਮੇਨ ਸ਼ੂਟਰ ਜਿਹੜੇ ਅਰੈਸਟ ਹੋਏ ਆ ਔਰ ਇਹਦੇ ਚ ਆਪਾਂ ਪਿੱਛੇ ਜਾਈਏ 114 ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ ਚ ਉੱਥੇ ਪਹਿਲਾਂ ਫਰੋਤੀ ਦੀ ਕਾਲ ਕੀਤੀ ਸੀ ਇਹਨੇ ਰੱਬ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ ਉਹਨੂੰ ਯਾਦ ਹੋਣਾ ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ ਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ ਇਦੇ ਚ ਜਿਹੜੇ ਅਰੈਸਟਡ ਬੰਦੇ ਆ ਗੁਰਪ੍ਰੀਤ ਤੇਲियस ਲਾਲ ਤੇ ਜੋਬਨਪ੍ਰੀਤ ਐਲੀਅਸ ਜੋਬਨ ਦੋਨੋਂ ਚਾਟੇ ਇਵੈਂਟ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਜਿਹੜਾ ਤੀਸਰਾ ਸਾਥੀ ਬੋੜ ਸਿੰਘ ਐ ਉਹ ਪੱਟੀ ਤਰਨਤਾਰਨ ਦਾ ਸੀਗਾ ਜਿਹੜਾ ਗੁਰਪ੍ਰੀਤ ਲਾਲ ਐ ਮੋਟਰਸਾਈਕਲ ਚਲਾ ਰਿਆ ਸੀ ਬੋੜ ਸਿੰਘ ਨੇ ਫਾਇਰਿੰਗ ਕੀਤੀ ਸੀ ਜੀ ਔਰ ਜਿਹੜਾ ਜੋਬਨ ਐ ਉਹਤੇ ਲੌਜਿਸਟਿਕ سپورਟ ਤੇ ਅਬਜ਼ਰਵ ਕਰ ਰਿਆ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ ਇਨੋ ਦੀ ਪੁੱਛ ਗਏ ਤੋਂ ਇਹ ਗੱਲ ਕਲੀਅਰ ਹੋਈ ਆ ਕਿ ਜਿਹੜਾ ਕ੍ਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 11/2025 ਦਾ ਵੀ ਬੋਟ ਸਿੰਘ ਜਿਹੜੇ ਚ ਜੇਲ੍ਹ ਚ ਹੈ ਉਹ ਮੁਕੱਦਮਾ ਦਰਜ ਹੈ ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ ਵੀ ਚਾਰ 2025 ਨੂੰ ਤੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ ਉੱਥੇ ਵੀ ਮੁਕਦਮਾ ਦਰਜ ਹੈ 10000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ ਜੋ ਪੁਛ ਕੇ ਦੱਸਿਆ ਬੁਲਟੋਏ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਤੇ ਚਾਰ ਰਾਉਂਡਸ ਜਿਹੜੇ ਫਾਇਰ ਕੀਤੇ ਗਏ ਉਸ ਤੋਂ ਬਾਅਦ ਸ਼ੇਰੋਂਪਿੰਡ ਦੇ ਵਿੱਚ ਟਾਰਗੇਟਿੰਗ ਫਾਰਿੰਗ ਕੀਤੀ ਇੰਡੀਵਿਜੂਅਲ ਦੇ ਉੱਤੇ ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ ਉਹਦੇ ਕੰਨ ਦੇ ਕੋਲ ਦੀ ਜਿਹੜੀ ਆ ਬੁਲਟ ਗਰੇਜ਼ ਕਰਕੇ ਨਿਕਲੀ ਇਹ ਭੱਜ ਗਿਆ ਉੱਥੋਂ ਰੰਤਾਨ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਜੁਐਲਰੀ ਸ਼ਾਪ ਤੇ ਫਤਨ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ ਜਿਹੜਾ ਕਿ ਪ੍ਰਭ ਦਾਸੂ ਵਾਲਾ ਆਪ オਪਰੇਟ ਕਰ ਰਿਹਾ ਸੀ ਦੋ ਬੰਦੇ ਚੋਂ ਅਸੀਂ ਫੜੇ ਨੇ ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ ਇਹਦੀ ਪੁੱਛਗਿੱਛ ਦੇ ਉੱਤੇ ਇਹਦੀ ਨਿਸ਼ਾਨਦੇਹੀ ਦੇ ਉੱਤੇ ਇਹ ਜਿਹੜਾ ਮੋਕੰਪੁਰ ਪੁਲਿਸ ਸਟੇਸ਼ਨ ਦੇ ਜਿਹੜੀ ਜੂਰਿਸਡਿਕਸ਼ਨ ਦੇ ਵਿੱਚ ਜਦੋਂ ਐਸਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ ਪਹਿਲਾਂ ਨੇ ਜਿਹੜਾ ਦਰਖਤ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਐ ਜਦੋਂ ਪੁਲਿਸ ਪਾਰਟੀ ਉਧਰੋਂ ਤੁਰੀ ਤੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ ਉਹ ਚੁੱਕ ਕੇ ਫਾਇਰ ਕੀਤਾ ਐਸਐਚਓ ਸਾਹਿਬ ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ ਉਹਦਾ ਇੱਕ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਬੋਰਡ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਂਂ ਦੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ ਜਿਵੇਂ ਮੈਂ ਤੋੜਨਾ ਜਿਹੜੀਆਂ 4 ਤਰਨ ਤਰਨ ਦੀਆਂ 5ਵੀਂ ਅਮਰਸਰ ਦੀ ਹੈ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ ਕਿਉਂਕਿ ਬੜੇ ਮੇਨ ਬੰਦੇ ਐ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐ ਐਕਸਟਰਸ਼ਨ ਦੀਆਂ ਉਹ ਉਹਨੂੰ ਅੰਜਾਮ ਦਿੰਦੇ ਸੀਗੇ ਇਹਦੇ ਚ 0.30 ਬੋਰ ਦਾ ਇੱਕ ਬੜਾ ਸਫਿਸਟਿਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਬੜੀ ਵਧੀਆ ਪ੍ਰੋਫੈਸ਼ਨ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਰਹਿਨੁਮਾਈਚ ਹੋਈ ਮੈਡਮ ਜਸਰੂਪਾਟ ਸਾਡੇ ਏਡੀਸੀਪੀ 3 ਔਰ ਅਨੁਭਵ ਜੈਨ ਜੀ ਸਾਡੇ ਏਸੀਪੀ ਇਸ ਐਸਐਚਓ ਮਕਬੂਲਪੁਰ ਜਸਜੀਤ ਔਰ ਇਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ ਚ ਹੋਰ ਕਾਰਵਾਈ ਹੋਏਗੀ ਬੋਰਡ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਉਸ ਤੋਂ ਬਾਅਦ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਹੋਮੀ ਸਰ ਏਜ ਕਿੰਨੀ ਕਹ ਇਹਨਾਂ ਦੀ ਇਹ ਜਿਹਨਾਂ ਦੀ ਜਿਹੜਾ ਗੁਰਪ੍ਰੀਤ ਲਾਲ ਆ 23 ਸਾਲ ਦਾ ਜੀ ਜੋਬਨਪ੍ਰੀਤ 18 ਸਾਲ ਦਾ ਔਰ ਜਿਹੜਾ ਗੁਰਪ੍ਰੀਤ ਲਾਲ ਤੇ ਬੋੜ ਸਿੰਘ ਹੈ ਇਹ ਕਜ਼ਨ ਬ੍ਰਦਰ ਨੇ ਉੱਥੇ ਆਪਸ ਵਿੱਚ ਮਾਸੀ ਦੇ ਬੱਚੇ ਆ ਇੱਕ ਦੂਜੇ ਦੇ ਔਰ ਇਹ ਦੋਨੋਂ ਜੋਬਨ ਤੇ ਇੱਕੋ ਪਿੰਡ ਦੇ ਨੇ ਚਾਟੀ ਬਣੇ ਸਰ ਇਹ ਕ੍ਰੀਏਟਿਵ ਅਲੋਇ ਵਿਲਸ ਤੇ ਕਿੰਨੀ ਵਾਰ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਇੱਕੋ ਇਨਸਟੈਂਟ ਕੀਤਾ ਗਿਆ ਜਾਂ ਦੋਨੀ ਕੋਈ ਕੋਈ ਹੈ ਜੀ ਇਹ ਜਿਹੜਾ 12 4 ਨੂੰ ਐਫ ਆਈ ਆਰ ਦਰਜ ਹੋਈ ਹੈ 11 ਨੂੰ ਰਾਤ ਨੂੰ तकरीबन 8 ਵਜੇ ਦੇ ਕਰੀਬ ਦੀ ਵਕੂਆ ਥਾਣਾ ਮਕੂਲਪੁਰਾ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ ਮੈਂ ਕੋਈ ਕੁਝ ਨਹੀਂ ਰਿਹਾ ਵੈਪਨ ਪ੍ਰਾਪਤ ਦਾ ਸੁਵਾਲੀ ਬਾਹਰੋਂ ਭੰਗਾ ਕੇ ਦਿੰਦਾ ਜੀ ਆਇਆ ਡਰੋਨ ਨੇ ਇਹਨਾਂ ਨੂੰ ਹੈਂਡਓਵਰ ਕਰਾਏ ਆ ਉਹ ਬੋੜ ਸਿੰਘ ਵੀ ਹੁਣ ਲੈ ਕੇ ਆਵਾਂਗੇ ਉਹਦੀ ਪੁੱਛਗਿੱਛ ਹੋਏਗੀ ਜਿਸ ਕੱਲ ਸਰ ਜਿਹੜਾ ਖਾਲਸਾ ਨੇ ਰੀਜਨ ਕੋਲ ਤੋਂ ਹੋਇਆ ਉਹ ਵੀ ਸਭ ਦਾ ਸੁਵਾਲੀ ਦੁਰਗੇ ਸੀਗੇ ਇਹਨਾਂ ਦਾ ਕੋਈ ਲਿੰਕ ਹੈ ਉਹਨਾਂ ਦੇ ਨਾਲ ਆਪਾਂ ਉਹ ਅਸੀਂ ਚੈੱਕ ਕਰਾਂਗੇ ਜੀ ਅਜੇ ਤੂੰ ਅਰਲੀ ਹੈ ਆਪਣੀ ਅਸੀਂ ਕਾਰਵਾਈ 'ਚ ਲੱਗੇ ਆ ਸਾਡੇ ਇਹ ਮਤਲਬ ਦੱਸਿਆ ਇੱਕ ਕੇਸ ਸੀ ਚਾਰ ਤਰਨ ਤਰਨ ਦੇ ਕੇਸਾਂ ਚ ਇਨਵੋਲਡ ਆ ਸਰ ਬੀਤੇ ਦਿਨੀ ਪ੍ਰਮੋਦ ਬਾਜੀ ਆਉਂਦੇ ਨੇ ਇੱਕ ਹੰਗਾਮੀ ਮੀਟਿੰਗ ਹੁੰਦੀ ਆ ਥੋਡੀ ਇਹ ਆਦੇਸ਼ ਦਿੱਤੇ ਗਏ ਕਿ ਖਾਸ ਕਰਕੇ ਗੈਂਗਸਟਰਸ ਨੂੰ ਲੈ ਕੇ ਇਸ ਦੇ ਵਿੱਚ ਸਿੱਧੇ ਤੌਰ ਦੇ ਉਤੇ ਉਹਨਾਂ ਖਿਲਾਫ ਕਾਰਵਾਈ ਦੇ ਆਦੇਸ਼ ਦਿੱਤੇ ਗਏ ਇਹ ਦੇਖੋ ਬੜੀ ਸਿੰਪਲ ਗੱਲ ਆ ਸਾਡੇ ਮਨਜੋਗ ਸੀਐਮ ਸਾਹਿਬ ਤੇ ਮਨਜੋਗ ਡੀਜੀ ਸਾਹਿਬ ਵੱਲੋਂ ਬੜਾ ਕਲੀਅਰ ਹੈਗਾ ਕਿ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਆ ਔਰ ਹਰੇਕ ਇਨਵੈਸਟੀਗੇਸ਼ਨ ਔਰ ਕੇਸ ਜਿਹੜਾ ਉਹ ਮੋਨਿਟਰ ਕੀਤਾ ਜਾਂਦਾ ਹੈ ਔਰ ਸਾਰਾ ਰਿਕਾਰਡ ਬਿਲਡਿੰਗ ਦੇ ਉਤੇ ਵੀ ਬਹੁਤ ਜ਼ੋਰ ਦਿੰਦਾ ਔਰ ਇਨਵੈਸਟੀਗੇਸ਼ਨ ਦੇ ਉਤੇ ਮੇਨ ਦਿੰਦਾ ਸੋ ਥੈਟ ਕੋਈ ਵੀ ਕੇਸ ਜਿਹੜਾ ਅੰਟਰ ਇਸ ਨਾ ਰਵੇ ਔਰ ਜਿਹੜਾ ਵੀ ਉਹਦਾ ਦਾ ਅਸੋਸੀਏਟ ਹੈ ਉਹਦੇ ਖਿਲਾਫ ਪ੍ਰੋਪਰ ਲੀਗਲ ਐਕਸ਼ਨ ਹੋ ਕੇ ਕਚਹਿਰੀ ਦਿੱਤਾ ਜਾਂਦਾ ਹੈ